ਦਿਵਸ ਔਰ ਵਿਸ਼ਵਕਰਮਾ ਜੀ ਦੇ, ਭਾਈ ਦੂਜ ਟਿੱਕੇ ਦੀ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਸਭ ਨੂੰ ਲੱਖ ਲੱਖ ਵਧਾਈਆਂ। ਦੂਜੀ ਗੱਲ ਇਹ ਹੈ ਵੀ ਇਹ ਦੀਵਾਲੀ ਦਾ ਤਿਉਹਾਰ ਜਿਹੜਾ ਹੈ, ਉਹ ਇੱਥੇ ਲੋਕੀ ਵੈਸੇ ਤਾਂ ਹੁਣ ਬਹੁਤ ਅਵੇਅਰ ਹੋ ਗਏ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਜਿਹੜੇ ਪਟਾਕੇ ਹੈ, ਉਹ ਚਲਾਉਂਦੇ ਆ, ਜਿਹੜੇ ਕਿ ਡੇਂਜਰਸ ਹੁੰਦੇ ਆ। ਜਦੋਂ ਕਿ ਇਹ ਗ੍ਰੀਨ ਦੀਵਾਲੀ ਜਿਹੜੀ ਹੈ ਮਨਾਉਣੀ ਚਾਹੀਦੀ, ਪ੍ਰਦੂਸ਼ਣ ਰਹਿਤ, ਤਾਂ ਕਿ ਇੱਥੇ ਬਿਮਾਰੀਆਂ ਜਿਹੜੀ ਹੈ, ਏਅਰ ਪੋਲਿਊਸ਼ਨ ਬਹੁਤ ਜ਼ਿਆਦਾ, ਇਸ ਟਾਈਮ ਵੀ ਤੁਸੀਂ ਚੈੱਕ ਕਰਾਓ ਤਾਂ ਬਹੁਤ ਜ਼ਿਆਦਾ ਹੈ।
ਨਾ ਹੋਵੇ।
ਸੋ ਉਹਦੇ 'ਚ ਕਈ ਵਾਰੀ ਹੋਇਆ ਇੰਸੀਡੈਂਟ ਹੁੰਦਾ, ਕਿਸੇ ਦੇ ਅੱਖ 'ਚ ਪਟਾਕਾ ਪੈ ਗਿਆ, ਕਿ ਕੋਈ ਵੈਸੇ ਇੰਸੀਡੈਂਟ। ਪਿੱਛੇ ਕੁਛ ਟਾਈਮ ਪਹਿਲਾਂ ਵੀ ਮਾਰਕੀਟ 'ਚ ਇੱਥੇ ਅੱਗ ਲੱਗੀ ਸੀਗੀ ਤੇ ਬੰਦੇ ਝੁਲਸੇ ਗਏ ਸੀ ਮਾਰਕੀਟ 'ਚ, ਬਹੁਤ ਬੜਾ ਇੱਕ ਹਾਦਸਾ ਹੋਇਆ ਸੀਗਾ। ਸੋ ਇਹ ਇੱਦਾਂ ਹਾਦਸੇ ਬਹੁਤ ਜਗ੍ਹਾ ਹੋਣ ਦਾ ਚਾਂਸ ਹੈ। ਇਹ ਨਿਊ ਚੰਡੀਗੜ੍ਹ ਏਰੀਆ ਹੈ ਆਪਣਾ, ਐਡਾ ਸ਼ਹਿਰ ਬਣ ਗਿਆ ਹੈ। 10 ਕਿਲੋਮੀਟਰ ਦੇ ਵਿੱਚ ਇਹ ਬਹੁਤ ਵੱਡਾ ਸ਼ਹਿਰ ਹੈ, ਪਰ ਜੇ ਦੇਖਿਆ ਜਾਵੇ ਆਪਣੇ ਇੱਥੇ ਹੈਲਥ ਦੀ ਸੁਵਿਧਾ ਜੋ ਹੋਣੀ ਚਾਹੀਦੀ ਹੈ, ਹੁਣ ਜਿਸ ਤਰ੍ਹਾਂ 24 ਆਵਰ ਸਰਕਾਰ ਕਹਿ ਰਹੀ ਹੈ ਵੀ ਸਾਰਾ ਅਰੇਂਜਮੈਂਟ ਹੈ, ਡਾਕਟਰਸ ਵੀ ਹੈ, ਤੇ ਇੱਥੇ ਕੁਛ ਨਹੀਂ ਹੈ। ਜਾਂ ਤਾਂ ਅਗਲਾ ਪ੍ਰਾਈਵੇਟ ਕੋਲ ਜਾਏਗਾ, ਪ੍ਰਾਈਵੇਟ ਕੋਲ ਉਹ ਸੁਵਿਧਾ ਨਹੀਂ ਹੈ। ਹੈਂ, ਪ੍ਰਾਈਵੇਟ ਹਸਪੀਟਲ 'ਚ ਜਾਂ ਜੇ ਗੌਰਮੈਂਟ ਵੱਲੋਂ ਜਿਹੜੀ ਹੈ ਉਹ ਇਹ ਸਾਡੀ ਡਿਮਾਂਡ ਹੈ ਵੀ ਇੱਥੇ 24 ਘੰਟੇ ਸਪੈਸ਼ਲ ਸਕਿਨ ਦੇ ਔਰ ਮੈਡੀਕਲ ਦੇ ਔਰ ਜਿਹੜੇ ਇਹ ਆਈਜ਼ ਦੇ ਡਾਕਟਰ ਹੈ, ਉਹ ਹਰ ਟਾਈਮ ਅਵੇਲੇਬਲ ਹੋਣੇ ਚਾਹੀਦੇ ਆ, ਵੀ ਤਾਂ ਕਿ ਕੋਈ ਵੀ 24/7, ਤਾਂ ਕਿ ਜਿੰਨੀ ਦੇਰ ਇਹ ਤਿਉਹਾਰ ਦੇ ਸੀਜ਼ਨ ਹੈ, ਉਹਦੇ 'ਚ ਇਹ ਚੀਜ਼ਾਂ ਦਾ ਜਿਹੜਾ ਸਹੂਲਤ, ਸਿਹਤ ਸਹੂਲਤ 'ਚ ਆ ਜਾਂਦੀ ਹੈ, ਉਹ ਪਹਿਲਾਂ ਹੋਣੀ ਚਾਹੀਦੀ ਹੈ। ਔਰ ਸਭ ਤੋਂ ਬੜੀ ਗੱਲ ਹੈ ਵੀ ਇੱਥੇ ਐਂਬੂਲੈਂਸ ਨਹੀਂ ਹੈ, ਐਂਬੂਲੈਂਸ ਹੋਣੀ ਚਾਹੀਦੀ ਹੈ। ਅਸੀਂ ਤਾਂ ਕੋਸ਼ਿਸ਼ ਕਰੀ ਸੀ ਵੀ ਕਮਿਊਨਿਟੀ ਹੈਲਥ ਸੈਂਟਰ ਇੱਥੇ ਬਣੇ, 100-200 ਬੈੱਡ ਦਾ ਅਰੇਂਜਮੈਂਟ ਹੋਵੇ ਤਾਂ ਕਿ ਹਰ ਟਾਈਮ ਸਾਰੇ ਡਾਕਟਰ ਅਵੇਲੇਬਲ ਹੋਣ, ਪਰ ਉਹ ਕਿਤੇ ਨਾ ਕਿਤੇ ਡਿਲੇ ਹੁੰਦਾ ਚਲੇ ਗਿਆ ਤੇ ਫਿਰ ਉਹ ਨਹੀਂ ਬਣ ਪਾਇਆ। ਸੋ ਸਰਕਾਰ ਤੋਂ ਇਹ ਵੀ ਮੰਗ ਹੈ ਵੀ ਇੱਥੇ ਕਮਿਊਨਿਟੀ ਹੈਲਥ ਸੈਂਟਰ ਹੋਣਾ ਚਾਹੀਦਾ ਤਾਂ ਕਿ ਨੀਅਰੈਸਟ ਏਰੀਏ 'ਚ ਹਸਪੀਟਲ ਕੋਈ ਨਹੀਂ ਹੈ, ਜਿਹੜਾ ਕਿ ਸਰਕਾਰ ਵੱਲੋਂ ਸੁਵਿਧਾ ਹਰ ਇੱਕ ਨੂੰ ਮਿਲ ਸਕੇ। ਔਰ ਇਹੀ ਡਿਮਾਂਡ ਕਰਦੇ ਹੋਏ ਮੈਂ ਫਿਰ ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਰਕਾਰ ਤੋਂ ਮੰਗ ਕਰਦਾ ਵੀ ਇਹ ਚੀਜ਼ਾਂ ਦੀ ਜਿਹੜੀ ਘਾਟ ਹੈ, ਇਹ ਪਹਿਲਾਂ ਪ੍ਰੋਵਾਈਡ ਕਰ ਦੇਣੀ ਚਾਹੀਦੀ ਸੀ। ਠੀਕ ਹੈ ਨਾ? ਹੁਣ 2-3 ਦਿਨ ਦੇਖੋ ਛੁੱਟੀਆਂ ਆ ਗਈਆਂ, ਛੁੱਟੀਆਂ ਦੇ ਵਿੱਚ ਕੋਈ ਸੁਵਿਧਾ ਨਹੀਂ ਹੈ, ਕੋਈ ਡਾਕਟਰ ਨਹੀਂ ਹੈ ਇੱਥੇ ਸਰਕਾਰੀ, ਕੋਈ ਆਈਜ਼ ਦਾ ਨਹੀਂ, ਕੋਈ ਸਕਿਨ ਦਾ ਨਹੀਂ, ਜਿਹੜੇ ਇਹ ਸਪੈਸ਼ਲ ਹਰ ਟਾਈਮ ਇੱਥੇ ਅਵੇਲੇਬਲ ਹੋਣੇ ਚਾਹੀਦੇ ਔਰ ਸਾਰਾ ਐਮਰਜੈਂਸੀ ਅਰੇਂਜਮੈਂਟ ਹੋਣਾ ਚਾਹੀਦਾ ਐਂਬੂਲੈਂਸ ਸਮੇਤ। ਸੋ ਇਹ ਜਿਹੜੀ ਮੰਗ ਹੈ ਉਹ ਸਰਕਾਰ ਪਹਿਲ ਦੇ ਆਧਾਰ ਤੇ ਪੂਰੀ ਕਰੇ।
ਪੂਰੀ ਕਰੇ।
ਤੁਹਾਡਾ ਵੀ ਧੰਨਵਾਦ।